ਜੇ ਤੈਨੂੰ ਮੈਨੂੰ ਆਵਾਜ਼ ਮਾਰੀ, ਮੈਂ ਤੈਨੂੰ ਮਾਰੂ। ਤੁਸੀਂ ਵੀ ਖਾ ਲਓ ਮੇਥੀ ਦੀ ਰੋਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਵੇਰ ਦਾ ਟਾਈਮ ਹੋ ਰਿਹਾ ਹੈ 9 ਵਜੇ ਦਾ, ਠੀਕ ਹੈ ਜੀ, ਤੇ ਕੰਮ ਧੰਦਿਆਂ ਦਾ ਟਾਈਮ ਹੈ ਸਾਰਾ। ਆਹ ਵੇਖ ਲਓ, ਮੇਰੇ ਸਾਰੇ ਬਰਤਨ ਵਗੈਰਾ ਸਭ ਕੁਝ ਪਏ ਨੇ, ਕੰਮ ਸਾਰੇ ਪਏ ਨੇ ਕਰਨ ਵਾਲੇ, ਠੀਕ ਹੈ ਜੀ। ਤੇ ਇੱਧਰ ਮੈਂ ਆਟਾ ਰੱਖੀ ਬੈਠੀ ਹਾਂ ਗੁੰਨਣ ਵਾਸਤੇ, ਤੇ ਇੱਧਰ ਬੱਚਿਆਂ ਵਾਸਤੇ ਮੈਂ ਕੱਟ ਰਹੀ ਹਾਂ ਫਰੂਟ, ਠੀਕ ਹੈ ਜੀ।
ਜੋ ਕਿ ਅਨਾਰ।
ਜੋ ਕਿ ਅਨਾਰ। ਮੇਰਾ ਵੀਰ ਪੁੱਤ ਬਣਾ ਰਿਹਾ ਵੀਡੀਓ, ਇਹ ਦੱਸੂਗਾ ਸਾਰੀ ਗੱਲਾਂ, ਹੈ ਨਾ। ਤੇ ਵੀ ਮੈਂ ਬੱਚਿਆਂ ਨੂੰ ਦੇ ਦਾਂ ਫਰੂਟ ਕੱਟ ਕੇ, ਕਿਉਂਕਿ ਬੱਚੇ ਕਹਿ ਰਹੇ ਨੇ ਸਾਨੂੰ ਦੋ। ਏਕਮ ਆਪਣੀ ਬਈ ਠੀਕ ਨਹੀਂ ਹੋਈ ਹੁਣੇ ਪ੍ਰੋਪਰ, ਥੋੜਾ ਜਿਹਾ ਫਰਕ ਜ਼ਰੂਰ ਹੈਗਾ। ਕੱਲ ਏਕਮ ਦਾ ਟੈਸਟ ਹੋਏ ਸੀਗੇ, ਬਲੱਡ ਟੈਸਟ, ਤੇ ਉਹਦੇ ਵਿੱਚ ਇਨਫੈਕਸ਼ਨ ਆਈ ਹੈ, ਠੰਡ ਲੱਗ ਗਈ ਹੈ ਏਕਮ ਨੂੰ। ਤੇ ਬਸ ਉਹਨਾਂ ਨੂੰ ਫਰੂਟ ਦੇ ਰਹੀ ਹਾਂ। ਏਕਮ ਕਹਿੰਦੀ ਮੰਮਾ ਖਿਚੜੀ ਖਾਣੀ ਹੈ, ਤੇ ਖਿਚੜੀ ਮੈਂ ਬਣਾ ਕੇ ਰੱਖੀ ਹੈ, ਏਕਮ ਨੂੰ ਖਿਚੜੀ ਦੇ ਦਾਂਗੇ। ਤੇ ਵੀਰ ਬੜੀ ਦੇਰ ਦਾ ਮੈਨੂੰ ਸਤਾ ਰਿਹਾ ਹੈ ਕਿ ਮੰਮਾ ਪਹਿਲੇ ਮੈਨੂੰ ਅਨਾਰ ਦੋ ਛਿੱਲ ਕੇ, ਉਹਦੇ ਬਾਅਦ ਫਿਰ ਮੈਂ ਟਿਕ ਕੇ ਬਹਿ ਜਾਊਂਗਾ। ਹੁਣ ਟਿਕ ਕੇ ਬਹਿ ਜਾਏਗਾ ਨਾ? ਹੁਣ ਟਿਕ ਕੇ ਬਹਿ ਜਾਏਗਾ ਨਾ?
ਬਹਿ ਜਾਵਾਂਗਾ।
ਪਪੀਤਾ ਤੇ ਅਨਾਰ ਦੇ ਦੇਣੀ ਫਿਰ। ਤੇ ਹੁਣ ਵੀਰ ਤੇ ਰਹਿਮ ਨੂੰ ਅਨਾਰ ਕੱਟ ਕਰਕੇ ਖਵਾਨੇ ਤੇ ਉਹਦੇ ਬਾਅਦ ਵੀ ਮੈਂ ਆਟਾ ਗੁੰਨ ਲਾਂ। ਅੱਜ ਆਪਾਂ ਕਿਤੇ ਜਾਣਾ ਹੈ ਤੇ ਤੁਹਾਨੂੰ ਜ਼ਰੂਰ ਅਸੀਂ ਲੈ ਕੇ ਜਾਣਾ ਹੈ, ਤੇ ਤੁਸੀਂ ਜ਼ਰੂਰ ਚੱਲਣਾ ਤੇ ਫੁੱਲ ਵੀਡੀਓ ਨੂੰ ਇੰਜੋਏ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਰ, ਤੈਨੂੰ ਨਹੀਂ ਲਿਜਾਣਾ ਮੈਂ।
ਕਿਉਂ? ਆਹ ਕੀ ਗੱਲ ਫਿਰ ਮੰਮਾ?
ਥੋੜੀ ਬੋਲੇ, ਤੁਹਾਨੂੰ ਥੋੜੀ ਲਿਜਾਣਾ ਸੀ।
ਰੁਕੋ ਸਹੀ, ਮੈਂ ਵੀਡੀਓ ਕੱਟ 1, 2, 3, start video.
ਨਾ, ਰਹਿਮ ਨੂੰ ਲਿਜਾਣਾ। ਓਏ ਯਾਰ, ਤੂੰ ਇੱਥੇ ਹੀ ਖਾ ਲੈ, ਹੈਨਾ? ਫਿਰ ਲੋੜ ਹੀ ਨਹੀਂ ਮੈਨੂੰ ਕਮਰੇ 'ਚ ਲਿਜਾਣ ਦੀ। ਭੁੱਖ ਜਾ। ਚੱਲ ਅੰਦਰ ਚੱਲ, ਮੈਂ ਲੈ ਕੇ ਆ ਰਹੀ ਹਾਂ ਮੇਰੇ ਸੋਹਣੇ ਪੁੱਤ। ਚੱਲ ਅੰਦਰ ਚੱਲ ਮੇਰੇ ਪੁੱਤੂ, ਮੈਂ ਲੈ ਕੇ ਆ ਰਹੀ ਦੀਦੀ। ਆਵੇ ਤੇਰੀ, ਆ ਲੈ ਤੇਰੀ, ਆ ਲੈ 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 ਲੈ, ਫੜ ਫੜ, ਤੇਰੇ ਵਾਸਤੇ ਤੇ ਮੈਂ ਪਹਿਲੇ ਹੀ ਰੱਖਿਆ ਹੋਇਆ। ਚੱਲ ਭੱਜ ਜਾ, ਗੰਦਾ। ਅਸੀਂ ਹੁਣੇ ਨਹਾਣਾ ਧੋਣਾ ਹੈ, ਸਿਰਫ ਮੂੰਹ ਹੱਥ ਸਵੇਰ ਦਾ ਧੋਤਾ ਹੈ ਤੇ ਹੁਣ ਬਸ ਬੱਚਿਆਂ ਨੂੰ ਆ ਦੇ ਲਾਂ, ਉਹਦੇ ਬਾਅਦ ਨਹਾਵਾਂ ਧੋਵਾਂਗੇ, ਫੇਰ ਆਟਾ ਗੁੰਨਾਂਗੇ। ਅੱਜ ਬਣਨ ਲੱਗੇ ਜੀ ਮੇਥੀ ਦੇ ਪਰਾਂਠੇ। ਉਹਦੇ ਬਾਅਦ ਅਸੀਂ ਜਾਵਾਂਗੇ, ਜਿੱਥੇ ਜਾਵਾਂਗੇ ਤੁਹਾਨੂੰ ਜ਼ਰੂਰ ਲੈ ਜਾਵਾਂਗੇ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਸ ਮੈਂ ਬੱਚਿਆਂ ਨੂੰ ਫਰੂਟ ਕੱਟ ਕੇ ਦੇ ਦਾਂ ਤੇ ਉਹਦੇ ਬਾਅਦ ਭਾਂਡੇ ਭੰਡੋਰ ਧੋ। ਏਕਮ ਉੱਠ ਯਾਰ, ਏਕਮ ਉੱਠ, ਆ ਖਾ, ਉਹਦੇ ਬਾਅਦ ਮੈਂ ਦਵਾਈ ਦਵਾਂ ਪੁੱਤ, ਮੈਨੂੰ ਤੇ ਡੈਡੀ ਨੇ ਬੋਲਣਾ ਏ ਕਿ ਦਵਾਈ ਲਿਆਏ ਦਾ ਕੀ ਫਾਇਦਾ। ਖੜੀ ਹੋ, ਖਾ ਇਹਨੂੰ। ਨੈਮੋ ਵੇਖ ਲੋ, ਮੇਰੇ ਨਿਆਣੇ ਹੁਣੇ ਤਿੱਕਰ ਬਿਸਤਰੇ 'ਚ ਐ, 9:30 ਹੋ ਚੱਲੇ ਨੇ। ਲੋ ਜੀ ਮੇਰੀ ਸੋਹਣੀਓ, ਖਾਓ, ਫਿਨਿਸ਼ ਕਰਨਾ ਹੈ, ਓਕੇ ਨੈਮੋ?
ਚੂਸ ਕੇ ਖਾ ਲਓ,
बेटा, घर का हिसाब नहीं है तो कोई नौकरी ढूंढ ले।
ਠੀਕ ਹੈ? ਹਾਂ ਲੋ, ਚਮਚ ਨਾਲ ਮੂੰਹ ਚ ਪਾਓ ਨਾ,
छोटी की पढ़ाई का खर्चा भी तो तुझे ही देखना है।
ਹੱਥ ਜ਼ਰੂਰੀ ਗੰਦੇ ਕਰਨੇ ਆ, ਫਿਰ ਚਾਦਰਾਂ ਨੂੰ ਹੱਥ ਲਾਓਗੇ।
नौकरी पे जा रही है, तूने पढ़ाई छोड़ दी क्या?
ਚਲੋ ਖਾ ਲਓ।
तू टॉपर थी कॉलेज में।
ਆ ਵੇਖ ਲਓ ਮਹਾਰਾਜਾ ਜੀ ਕਿੱਥੇ ਬੈਠੇ ਨੇ। ਤੁਹਾਨੂੰ ਥਾਂ ਨਹੀਂ ਮਿਲੀ ਬਿਸਤਰੇ 'ਚ, ਸਰਾਣੇ ਕਿੰਨੇ ਜਚਾਏ ਨੇ।
छोटी की ना ट्यूशन फीस भी भरनी है और राशन भी ले आना है। तेरे पास 10,000 रुपए हैं?
ਘੈਂਟ ਚੀਜ਼ ਹੈ ਬੜੀ। ਹੁਣ ਟਿਕੇ ਰਹੋ, ਠੀਕ ਹੈ ਪੁੱਤ? ਮੈਂ ਆਟਾ ਗੁੰਨ ਲਾਂ, ਮੈਂ ਤੇ ਤੁਹਾਨੂੰ ਫੜਾਇਆ ਸਾਰਾ ਕੁਝ ਕਿ ਮੈਂ ਕੰਮ ਕਰ ਲੂੰਗੀ। ਹੁਣ ਮੈਨੂੰ ਰਸੋਈ 'ਚ ਆਵਾਜ਼ ਨਹੀਂ ਆਣੀ ਚਾਹੀਦੀ।
ਇਸ ਤੋਂ ਖਾਣ ਤੋਂ ਬਾਅਦ ਗੋਲੀਆਂ ਖਾ ਲੈ।
ਇਸੇ ਕਰਕੇ ਤੇ ਤੈਨੂੰ ਫਰੂਟ ਦੇ ਰਹੀ ਹਾਂ ਕਿ ਉਹਦੇ ਬਾਅਦ ਦਵਾਈ ਖਾ। 5 ਮਿੰਟ ਰੁਕ ਕੇ, ਇੱਕੋ ਦਮ ਨਹੀਂ ਖਾਣੀ, 5 ਮਿੰਟ ਰੁਕ ਕੇ ਤੈਨੂੰ ਦਵਾਈ ਦੇ ਦਿੰਨੀ ਹੈ। ਤੇ ਵੀਰ ਪੁੱਤ ਹੁਣ ਟਿਕ ਕੇ ਬਹਿ ਜਾਓ, ਹੱਥ ਨਾਲ ਮੂੰਹ 'ਚ ਪਾਓ ਤੇ ਮੂੰਹ ਨਾਲ ਚਬਾਓ ਤੇ ਖਾਓ, ਲੇਕਿਨ ਲੜਾਈ ਨਹੀਂ ਹੋਣੀ ਚਾਹੀਦੀ ਤੁਹਾਡੀ, ਠੀਕ ਹੈ?
ਮੈਂ ਕੋਠੇ ਤੱਕ ਨਹੀਂ ਆਉਣਾ ਮੰਮਾ। ਮੰਮਾ,
ਓਕੇ? ਹਾਂ
ਅੱਜ ਮੈਂ ਵੀ ਕੋਠੇ ਤੇ ਜਾਣਾ।
ਚੰਗਾ, ਨਾ ਜੇ ਬਾਹਰ ਮੰਜਾ ਤੈਨੂੰ ਡਾਹ ਦੂੰਗੀ ਧੁੱਪ 'ਚ ਮੈਂ। ਚਲੋ ਜੀ, ਮੈਂ ਆਟਾ ਗੁੰਨਣਾ, ਹੁਣ ਟਿਕੇ ਰਹਿਣਾ, ਠੀਕ ਹੈ? ਸਾਰਿਆਂ ਨੇ ਸ਼ਰਾਰਤ ਨਹੀਂ ਕਰਨੀ ਤੇ ਮੈਨੂੰ ਆਵਾਜ਼ ਨਹੀਂ ਮਾਰਨੀ ਕੰਮ ਕਰਦੇ। ਪੁੱਤ ਮੇਰਾ ਰਸੋਈ 'ਚ ਕੰਮ ਬੜਾ ਪਿਆ। ਜੇ ਤੈਨੂੰ ਮੈਨੂੰ ਆਵਾਜ਼ ਮਾਰੀ, ਮੈਂ ਤੈਨੂੰ ਮਾਰੂੰਗੀ। ਅਸੀਂ ਜਾਣਾ ਹੈ ਕੋਈ 11:30 ਵਜੇ ਤੇ ਮੈਂ ਕਹਿ ਰਹੀ ਨਾ ਆਟਾ ਗੁੰਨਣਾ, ਨਾਲੇ ਫਿਰ ਰੋਟੀ ਬਣਾਵਾਂ ਨਹਾ ਕੇ। ਚਲੋ ਪਹਿਲੇ ਬਰਤਨ ਮਾਂਜੀਏ, ਉਹਦੇ ਬਾਅਦ ਨਹਾ ਕੇ ਆਟਾ ਗੁੰਨੀਏ। ਹਾਏ ਮੇਰੀ ਵੇਲੋ ਗੇਟ, ਸਿਆਲ 'ਚ ਇਹ ਕੁਛ ਹੁੰਦਾ ਏ। ਤੁਸੀਂ ਪਤੰਗਾਂ ਲੈ ਕੇ ਕਿੱਥੇ ਜਾਂਦੇ ਪਏ ਹੋ?
ਗੁੱਡਾ ਚਾਹੀਦਾ।
ਗੁੱਦਾ? ਤੇ ਇਹਨੂੰ ਗੁੱਦਾ ਵੀ ਕਹੀਦਾ, ਕਾਈਟ ਵੀ ਕਹੀਦੀ ਹੈ। ਅੱਛਾ ਡੋਰਾ ਚਾਹੀਦੀ। ਕਿੱਡੀ ਸ਼ੈਤਾਨ ਮੇਰਾ ਪੁੱਤ ਆਈ ਨਿੱਕੀ ਜੀ ਨੂੰ।
ਵੀਰ, ਤੂੰ ਕਿਹੜੀ ਲੈ ਕੇ ਆਈ ਹੈ? ਰੈਮੂ, ਆਵੇ ਮੈਚ ਮੈਚ ਹੋ ਗਿਆ। ਏਦਾਂ ਕਰੀ, ਇੱਥੇ ਰੱਖੀ। ਆਵੇ ਇਹਨਾਂ ਕੋਲ ਵੀ ਆਵੇ ਮੈਚ ਮੈਚ।
ਸੋਹਣੀ ਹੈ। ਹੁਣ ਇਹ ਕੌਣ ਉਡਾਏਗਾ?
ਮੇਰੀ ਡੋਰਾ।
ਕੌਣ ਉਡਾਏਗਾ ਇਹ?
ਮੇਰੀ ਡੋਰਾ ਮੇਰੇ ਕੋਲ ਨਹੀਂ ਆਈ।
ਕੌਣ ਉਡਾਊਗਾ?
ਮੈਂ ਡਾਈ ਹੁੰਦੀ।
ਇੱਧਰ ਆਈ
ਯੈਸ।
ਹੈ, ਉਡਾਣੀ ਆਂਦੀ? ਯੈਸ। ਚਲੋ ਉਡਾਓ ਫਿਰ ਜੇ ਉਡਾਣੀ ਆਂਦੀ।
ਚੱਲ। ਮੈਂ ਤੇ ਡੋਰਾ ਤੇ ਆ ਕਰ ਲੈਣੀ ਆ। ਦੀਦੀ, ਆਪਣੀ ਡੋਰਾ ਦੇ ਦੇ।
ਹਾਂ
ਮੈਨੂੰ ਆਪ ਨਹੀਂ ਪਤਾ ਕਿੱਥੇ ਆ।
ਕੀ ਇਹਦੇ ਕੋਲ ਪਾਪਾ ਕੋਲ ਲਗਾ ਲਓ, ਦੇ ਦੇਂਗੇ। ਚਲੋ ਆਓ ਜੀ। ਵੀ ਮੈਂ ਪਾਇਆ ਇਹਦੇ ਵਿੱਚ ਆਟਾ, ਬੇਸਨ, ਮੇਥਰੇ ਕੱਟ ਕੇ ਤੇ ਪਿਆਜ਼, ਠੀਕ ਹੈ? ਪਾ ਲਿਆ ਇਹਦੇ ਵਿੱਚ ਨਮਕ। ਉਹਦੇ ਬਾਅਦ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਲਾਲ ਮਿਰਚਾਂ। ਇਹ ਬਣਾ ਰਹੀ ਹਾਂ ਮੈਂ ਮੇਥਰਿਆਂ ਤੇ ਪਿਆਜ਼ ਦੀ ਮਿੱਸੀ ਰੋਟੀ ਕਹਿ ਲਓ ਜਾਂ ਮੇਥਰਿਆਂ ਵਾਲੀ ਰੋਟੀ ਕਹਿ ਲਓ, ਠੀਕ ਹੈ ਜੀ। ਨਮਕ ਮੈਂ ਪਹਿਲੇ ਪਾ ਲਿਆ ਹੈ। ਅੱਛਾ ਮੈਨੂੰ ਗੱਲ ਦੱਸੋ ਸਾਰੇ ਜਣੇ ਪਲੀਜ਼, ਮੇਰਾ ਸੂਟ ਕਿਵੇਂ ਦਾ ਲੱਗ ਰਿਹਾ ਜੀ?
ਮੰਮਾ ਸੀ ਨਾ,
ਏਕਮ ਪਹਿਲੇ ਕਹਿ ਰਹੀ ਸੀ ਮੰਮਾ ਬੁੱਢਿਆਂ ਵਾਲੇ ਸੂਟ ਪਾ ਰਹੇ ਹੋ ਤੁਸੀਂ, ਤੂੰ ਤਾਂ ਬੜੀ ਦੂਰ ਚਲੀ ਗਈ।
ਮੰਮਾ ਸੀ ਨਾ,
ਤੇ ਫਿਰ ਤੁਸੀਂ ਦੱਸ ਦਿਓ, ਸੂਟ ਸੋਹਣਾ ਲੱਗ ਰਿਹਾ ਨਾ ਪਿਆ?
ਮੇਰੀ ਗੱਲ ਸੁਣੋ,
ਸਵਾਏ ਨੂੰ ਮਹੀਨਾ ਹੋ ਗਿਆ। ਹਾਂਜੀ, ਇਹਦੀ ਗੱਲ ਸੁਣੋ।
ਗੱਲ ਸੁਣੋ।
ਹਾਂਜੀ,
ਮੈਂ ਨਾ ਕਿਤੇ ਘਰ ਘਰ ਡੋਰਾ ਦੋੜੀ ਹੈ।
ਘੈਂਟ ਘੈਂਟ, ਉਹ ਤੇਰੀ ਘੈਂਟ ਘੈਂਟ ਪਤੰਗ ਉਡਾਣੀ ਮੈਂ।
ਹੈਂ?
ਚਲੋ ਜੀ ਆਪਾਂ ਆਟਾ ਗੁੰਨ ਲਈਏ, ਉਦੋਂ ਤੱਕ ਤੁਸੀਂ ਵੀ ਕੰਮ ਕਰ ਲਓ।
ਉਹਦੇ ਬਾਅਦ ਰਾਤ ਨੂੰ ਬਣਨੀ ਵੀ ਮੇਥਰੇ ਆਲੂ ਦੀ ਸਬਜ਼ੀ, ਯਾਨੀ ਅੱਜ ਮੇਥਰੇ ਹੀ ਬਣਨੇ ਆ। ਪਹਿਲੇ ਰੋਟੀ ਬਣੇਗੀ ਮੇਥਰਿਆਂ ਦੀ, ਉਹਦੇ ਬਾਅਦ ਮੇਥਰੇ ਆਲੂ ਦੀ ਸਬਜ਼ੀ ਬਣੇਗੀ। ਏਕਮ, ਤੂੰ ਕੀ ਖਾਏਂਗੀ? ਖਿਚੜੀ? ਤੂੰ ਖਿਚੜੀ ਖਾ। ਤੇ ਬੱਚੇ ਹੁਣ ਪਤੰਗਾਂ ਲੈ ਆਏ ਆ, ਉਹ ਉਡਾਣਗੇ, ਫਿਰ ਆਪਾਂ ਚੱਲਦੇ ਹਾਂ ਰੋਟੀ ਪਾਣੀ ਖਾ ਕੇ।
ਨਹੀਂ ਹੁੰਦੀ ਬਈ।
ਦੋਰਾ ਨਹੀਂ ਹੁੰਦੀ? ਦੀਦੀ ਉਡਾ ਦੂਗੀ, ਰੁਕ ਜਾਓ, ਰੋਟੀ ਖਾ ਲਈਏ, ਠੀਕ ਹੈ?
ਨਹੀਂ ਨਹੀਂ ਦੀਦੀ ਹਾਂ।
ਸਰਦਾਰ ਜੀ, ਆ ਮੰਮੀ ਨੂੰ ਪੁੱਛਣਾ, ਘਿਓ ਬਿਲਕੁਲ ਵੀ ਨਹੀਂ ਲਾਣਾ ਰੋਟੀ ਤੇ?
ਨਾ ਨਾ, ਕੁਛ ਨਹੀਂ ਲਾਉਣਾ।
ਕੁਛ ਵੀ ਨਹੀਂ, ਬਿਲਕੁਲ ਸੁੱਕੀ।
ਮੰਮਾ, ਮੰਮਾ, ਮੈਨੂੰ ਨਾ
ਆ ਲੈ ਤੂੰ ਆ ਤੇਰੀ ਦਾਦੀ ਨੂੰ ਰੋਟੀ ਦੇ ਕੇ ਆ।
ਮੰਮਾ, ਮੈਨੂੰ ਰੋਟੀ ਖਾ, ਮੈਨੂੰ ਰੋਟੀ।
ਸਰਦਾਰ ਜੀ ਨੂੰ ਰੋਟੀ ਤੁਸੀਂ ਖਵਾਓ ਯਾਰ, ਰਹਿਮ ਨੂੰ ਰੋਟੀ ਖਵਾਣਾ ਹੈ।
ਕੀ ਲੈਣਾ? ਰੱਖ ਆਈਏ ਖਾ ਕੇ।
ਪਾਪਾ ਨਾਲ ਖਾਓ।
ਨਹੀਂ, ਘਿਓ ਦਿੱਤਾ ਵੇ, ਨਹੀਂ ਲਿਆ, ਆ ਜਾ।
ਇਹ ਦੂਸਰੀ ਰੋਟੀ ਹੈ ਸੋਨੇ ਵਾਲੀ, ਨਹੀਂ ਖਾਣੀ। ਇੱਕ ਤੂੰ ਖਾ ਲੈ ਪੁੱਤ, ਜਾ ਤੂੰ ਖਾ।
ਨਹੀਂ, ਹਲੇ ਨਹੀਂ ਮੈਂ ਖਾਣੇ।
ਯਾਰ, ਰੋਟੀ ਕੋਈ ਵੀ ਨਹੀਂ ਖਾ ਰਿਹਾ। ਕਮਲੀਏ, ਤੇਰਾ ਗਲਾ ਠੀਕ ਹੋ ਜਾਏਗਾ ਮੇਥੀ ਦੀ ਰੋਟੀ ਖਾਣ ਨਾਲ।
ਨਹੀਂ।
ਇੱਕ ਖਾ ਲਾ, ਅੱਧੀ ਖਾ ਲਾ। ਚੱਲ ਫਿਰ ਖਾ। ਇਹ ਜਵਾਕ ਢੀਠ ਹੈ ਨਾ, ਚੱਜ ਦੀ ਚੀਜ਼ ਇਹਨਾਂ ਨੂੰ ਲੰਘਦੀ ਨਹੀਂ ਨਾ। ਜਿੰਨੀ ਖਾਈ ਜਾਵੇ ਉਨੀ ਖਾ, ਜ਼ਬਰਦਸਤੀ ਨਹੀਂ ਆ। ਲੋ ਜੀ, ਤੁਸੀਂ ਵੀ ਖਾ ਲਓ ਮੇਥੀ ਦੀ ਰੋਟੀ। ਮੰਮੀ ਠੀਕ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਬਈ, ਮੰਮੀ ਨੂੰ ਹੋਈ ਪਈ ਹੈ ਖਾਂਸੀ, ਇਸ ਕਰਕੇ ਬਿਨਾਂ ਘਿਓ ਤੋਂ ਉਹਨਾਂ ਨੂੰ ਰੋਟੀ ਲਾਹ ਕੇ ਦਿੱਤੀ ਹੈ। ਉਹ ਰਾਤ ਦੇ ਠੀਕ ਨਹੀਂ ਹੈਗੇ ਨੇ ਤੇ ਉਹਨਾਂ ਨੇ ਕਿਹਾ ਬਿਨਾਂ ਘਿਓ ਤੋਂ ਬਣਾ ਕੇ ਦਿਓ, ਤੇ ਬਿਨਾਂ ਘਿਓ ਤੋਂ। ਤੇ ਹੁਣ ਆਪਾਂ ਤੇ ਦੇਸੀ ਘਿਓ ਚੋਪੜ ਚੋਪੜ ਕੇ ਚੰਗੀ ਤਰ੍ਹਾਂ ਫਿਰ ਖਾਵਾਂਗੇ। ਆ ਦੁੱਧ ਲੈਣ ਚੱਲੇ ਹੋ? ਸਿਰਫ 3 ਕਿਲੋ ਲੈਣਾ ਹੈ। ਚਲੋ ਜੀ, ਮੈਂ ਬਣਾਵਾਂ ਰੋਟੀ। ਜੀ, ਆਪਾਂ ਪਹੁੰਚ ਗਏ ਮੰਡੀ, ਸਬਜ਼ੀ ਮੰਡੀ ਦਿਖਾਣੇ ਤੁਹਾਨੂੰ। ਹਾਂ ਵੇਖ ਲਓ ਜੀ, ਇਹ ਹੈਗੀ ਹੈ ਮੁਕਤਸਰ ਸਾਹਿਬ ਜੀ ਦੀ ਸਬਜ਼ੀ ਮੰਡੀ, ਬੜੀ ਵੱਡੀ ਹੈ ਮੰਡੀ। ਆਵਲੇ ਆਵਲੇ। ਇੱਥੇ ਲੱਗਦੀਆਂ ਏ ਮੁਕਤਸਰ ਸਾਹਿਬ ਮਾਘੀ ਦੇ ਦਿਨਾਂ 'ਚ ਰੌਣਕਾਂ। ਥਾਂ ਨਹੀਂ ਮਿਲਦੀ ਇੱਥੇ ਪੈਰ ਰੱਖਣ ਨੂੰ ਵੀ, ਇੰਨਾ ਰੌਣਕ ਮੇਲਾ ਮਾਘੀ ਦਾ ਹੁੰਦਾ। ਤੇ ਅਸੀਂ ਪੀਣ ਲੱਗੇ ਹਾਂ ਜੀ ਜੂਸ। ਮੇਰੇ ਵਾਸਤੇ ਵੀ ਆ ਰਿਹਾ।
ओरिजिनल जूस है, कोई मिलावट नहीं। ਸਰਦਾਰ ਜੀ ਨੇ ਪੀ ਲਿਆ, ਮੈਂ ਰਹਿ ਗਈ ਹਾਂ।
ਥੋੜਾ ਪੈਸੇ ਪਾਵਾਂ।
ਬੜਾ ਖੱਟਾ ਖੱਟਾ ਰੰਗ।
ਪੈਸੇ ਦੇਵਾਂ।
ਤੇ ਆ ਗਏ ਘਰੇ ਘੁੰਮ ਫਿਰ ਕੇ। ਅਸੀਂ ਸਬਜ਼ੀ ਮੰਡੀ ਗਏ ਸੀ ਬਾਈ, ਅਸੀਂ ਲੈ ਕੇ ਆਏ ਸ਼ਿਮਲਾ ਮਿਰਚ, ਹੋਰ ਲੈ ਕੇ ਆਏ ਆਂਵਲੇ ਲੈ ਕੇ ਆਏ, ਹੋਰ ਤੇਰੇ ਵਾਸਤੇ ਖਜੂਰਾਂ ਲੈ ਕੇ ਆਏ।
ਫਰੂਟ। ਮੈਂ ਖਾਣੀ ਖਜੂਰਾਂ।
ਆ ਜਿਹੜਾ ਗਲਾ ਐਵੇਂ ਹੋਇਆ ਪਿਆ ਨਾ, ਖਜੂਰਾਂ ਖਾਇਆ, ਫਰੂਟ ਵਗੈਰਾ ਖਾ, ਗੰਦ ਪਿੰਡ ਨਾ ਖਾ।
ਮੈਂ ਨਹੀਂ ਗੰਦੀਆਂ ਜਿਹੀਆਂ ਖਾਣੀਆਂ।
ਹਾਂ ਨਹੀਂ, ਮੇਰੀ ਟਿੱਡੀ ਕੀ ਕਹਿੰਦੀ ਸੀ? ਖੋਲਾਂ।
ਮੰਮਾ, ਮੇਰੇ ਸਾਰੇ ਆਪਣਾ ਗਾਣਾ ਲਿਓ।
ਹਾਂ।
ਸਾਰੇ ਆਪਣਾ ਗਾ ਖਾ ਗਿਆ ਹੈ।
ਨਹੀਂ, ਤੁਸੀਂ ਪਤੰਗਾਂ ਉਡਾਓ।
ਇੱਕ ਮਾਂ ਉਹ ਉੱਤੇ ਹੀ ਅਜੇ ਰਜਾਈਆਂ ਨਹੀਂ ਆ।
ਵੀ ਹੁਣ ਆਪਾਂ ਚਾਹ ਚੂ ਬਣਾ ਕੇ ਪੀ ਲਈਏ, ਠੰਡ ਬੜੀ ਲੱਗਦੀ ਪਈ। ਅੱਜ ਮੇਰਾ ਸੂਟ ਦੱਸ ਦੋ ਵੀ ਸੋਹਣਾ ਲੱਗ ਰਿਹਾ? ਮੈਂ ਆਪਣੇ ਆਪ ਤਾਰੀਫ ਕਰਾ ਲਾਂ ਆਪਦੀ। ਏਕਮ ਦੱਸੀ, ਹੁਣ ਦੱਸੀ, ਹੁਣ ਸੋਹਣਾ ਲੱਗ ਰਿਹਾ? ਦੇ ਦੇ ਮੇਰਾ। ਗਏ ਕੀ ਮਾਮ ਮਾਮ ਕਿਤੇ? ਕੀ ਮਾਮ ਕਰਦੀ ਰਹੀ ਸੀ ਤੂੰ?
ਫੋਨ ਵੇਖਦੀ।
ਫੋਨ ਵੇਖਦੀ ਰਹੀ, ਬੜੀ ਬਹਾਦਰੀ ਕੀਤੀ ਹੈ। ਹੈਂ? ਤੇ ਮੇਰੇ ਬੱਚਿਆਂ ਨੇ ਵੇਖ ਲਓ ਪਲੇਟਾਂ ਵੀ ਬ੍ਰੈਡ ਖਾ ਕੇ ਉੱਥੇ ਪਈਆਂ, ਉਹ ਵੀ ਨਹੀਂ ਚੱਕੀਆਂ ਤੁਸੀਂ, ਹੈਨਾ? ਖਾ ਕੇ ਮੰਮੀ ਆ ਕੇ ਚੁੱਕੋਗੇ ਸਮਾਨ ਤੇ ਸਾਰੇ ਬਰਤਨ ਵਗੈਰਾ। ਭੱਜਦੀ ਹੈ। ਹੁਣ ਵੀ ਮੈਂ ਬਣਾ ਲਾਂ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ, ਤੇ ਬਣਾ ਆਟਾ ਗੁੰਨਣ ਵਾਲਾ ਪਿਆ, ਮਤਲਬ ਕਿ ਸਾਰੇ ਰਾਤ ਦੇ ਰੋਟੀ ਪਾਣੀ ਦੇ ਕੰਮ ਸਾਰੇ ਪਏ ਨੇ। ਤੇ ਸ਼ਾਮ ਦੇ ਵੱਜ ਚੁੱਕੇ ਨੇ 4। ਤੇ ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਅਗਰ ਚੈਨਲ ਤੇ ਨਵੇਂ ਆਏ ਤਾਂ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਕਰਾਂਗੇ ਬਾਏ। ਬਾਏ।